ਉਹ ਤੈਨੂੰ ਅਕਲ ਉਕਲ ਹੈ?
ਕੀ ਗੱਲ ਹੋ ਗਈ ਬਾਈ?
ਆ ਸਾਰਾ ਰੇਸ਼ਾ ਖਿਲਾਰਤਾ।
ਓ ਯਾਰ ਕੋਈ ਗੱਲ ਨਹੀਂ, ਦੇਖਿਆ ਨਹੀਂ ਮੈਂ।
ਮੂੰਹ ਤੇ ਆ ਨੱਕ ਤੇ ਹੱਥ ਰੱਖ ਲਈਦਾ ਹੁੰਦਾ।
ਉਹ ਵੀਰੇ ਤਾਂ ਕੀ ਹੋ ਗਿਆ
ਤੈਨੂੰ ਖਿੱਚ ਨਹੀਂ ਮਾਰਨੀ ਆਂਦੀ?
ਬਾਈ? ਨੈਚੁਰਲ ਜੀ ਚੀਜ਼ ਆ, ਕੁਛ ਨਹੀਂ ਹੁੰਦਾ ਹੈਗਾ ਯਾਰ। ਕੋਈ ਗਲਤੀ ਹੋ ਗਈ ਤਾਂ ਕੀ ਹੋ ਗਿਆ?
ਨੈਚੁਰਲ ਕਿਹੜੀ ਚੀਜ਼ ਆ, ਮੈਨੂੰ ਆਹ ਦੱਸ। ਤੈਨੂੰ ਇਹ ਨਹੀਂ ਪਤਾ ਲੱਗਿਆ ਕਿ ਕੋਈ ਬੰਦਾ ਤੁਰਿਆ ਆ ਰਿਹਾ ਵਾ? ਹੈ, ਛਿੱਕ ਮਾਰਨੀ ਕਿ ਖਿੱਚ ਮਾਰਨੀ ਆ?
ਮੈਨੂੰ ਧੱਕੇ ਕਾਹਤੋਂ ਮਾਰੀ ਜਾਂਦਾ ਵਾ? ਧੱਕੇ ਕਿਉਂ ਮਾਰ ਰਿਹਾ ਤੂੰ ਓਏ? ਤੈਨੂੰ ਪਤਾ ਨਹੀਂ ਮੇਰਾ?
ਤੈਨੂੰ ਮੈਂ ਥੱਪੜ ਵੀ ਮਾਰੂੰਗਾ। ਤੂੰ ਰੇਸ਼ਾ ਖਿਲਾਰਤਾ ਮੇਰਾ, ਹੱਥ ਧਵਾ ਕੇ ਲਿਆ।
ਥੱਪੜ ਮਾਰ ਕੇ ਦਿਖਾ ਮੇਰੇ ਹੱਥ ਆ ਕੇ।
ਚੱਲ ਮੇਰਾ ਹੱਥ ਧਵਾ ਕੇ ਲਿਆ, ਹੱਥ ਧਵਾ ਕੇ ਲਿਆ।
ਮੈਂ ਕਿਉਂ ਹੱਥ ਆ ਕੇ ਲੈ ਕੇ ਆਵਾਂ? ਜੇ ਮੈਨੂੰ ਨਹੀਂ ਦਿਖਦਾ ਤੈਨੂੰ ਤਾਂ ਦਿੰਦਾ ਵਾ ਨਾ, ਤੂੰ ਦੇਖ ਕੇ ਆ ਜਾ ਅੱਗੋਂ।
ਛਿੱਕ ਮੈਂ ਮਾਰੀ, ਤੂੰ ਮਾਰੀ?
ਯਾਰ ਛਿੱਕ ਮੈਂ ਮਾਰੀ, ਤੂੰ ਤਾਂ ਮੂਹਰੇ ਤੁਰਿਆ ਰਹਿਣਾ, ਤੇ ਅੱਖਾਂ ਤੇਰੀਆਂ ਹੈਗੀਆਂ ਨੇ, ਤੂੰ ਦੇਖ ਲੈ।
ਮੈਨੂੰ ਕੀ ਪਤਾ ਤੈਨੂੰ ਆਫਤ ਆ ਜਾਣੀ ਆ, ਛਿੱਕ ਮਾਰ ਦੇਣੀ ਤੂੰ, ਐਡਾ ਰੇਸ਼ਾ ਖਿਲਾਰ ਦੇਣਾ ਬਲਗਮ ਸਿੰਘ।
ਉਹ ਤੂੰ ਥੱਪੜ ਵਾਲੀ ਗੱਲ ਕਰਕੇ ਨਾ ਬਹੁਤ ਵੱਡੀ ਗਲਤੀ ਕਰਤੀ ਆ।
ਤੂੰ ਆ ਲੈ, ਆ ਲੈ ਬਾਹ ਮਰੋੜ ਮਰੋੜ।
ਬਾਂਹ ਮਰੋੜਨ ਦੀ ਗੱਲ ਨਾ ਕਰ, ਬਾਂਹ ਮਰੋੜਨ ਮੈਂ ਤੈਨੂੰ ਪਹਿਲਾਂ ਦੱਸ ਰਿਹਾ, ਤੈਨੂੰ ਪਤਾ ਨਹੀਂਗਾ ਮੇਰਾ, ਠੀਕ ਆ ਨਾ?
ਉਹ ਕੰਬੀ ਤੂੰ ਜਾਨਾ ਓਏ, ਤੂੰ ਮੇਰੇ ਨਾਲ ਪੰਗਾ ਲਈ ਜਾਨਾ, ਤੈਨੂੰ
ਉਹ ਮੈਂ ਕੰਬਦਾ ਪਿਆ, ਮੈਂ ਕੋਈ ਨਸ਼ੇ ਨੁਸ਼ੇ ਨਹੀਂ ਕਰਦਾ ਹੈਗਾ। ਮੈਨੂੰ ਠੰਡ ਕਰਕੇ ਕੰਬਣੀ ਛਿੜੀ ਹੋਈ ਆ, ਡਰਦਾ ਡਰਦਾ ਮੈਂ ਹੈ ਨਹੀਂ ਤੇਰੇ ਤੋਂ।
ਠੰਡ ਲੱਗਦੀ ਪਈ ਆ? ਪੰਗਾ ਤੂੰ ਮੇਰੇ ਨਾਲ ਲਈ ਜਾਨਾ, ਠੰਡ ਤੈਨੂੰ ਲੱਗੀ ਜਾਂਦੀ ਆ। ਪਹਿਲਾਂ ਤੇਰਾ ਇਲਾਜ ਕਰਾਂ ਮੈਂ। ਚੱਲ ਯਾਰ, ਤੈਨੂੰ ਠੰਡ ਲੱਗੀ ਜਾਂਦੀ, ਪੰਗੇ ਤੂੰ ਮੇਰੇ ਨਾਲ ਲਈ ਜਾਨਾ। ਲੈ ਵੱਡਾ ਬਦਮਾਸ਼ ਬਣਿਆ ਫਿਰਦਾ।
ਓਏ ਮੈਨੂੰ ਬਾਹਲਾ ਹਿਲਾ ਨਾ, ਠੀਕ ਆ ਨਾ? ਮੈਂ ਗਿਰ ਜੂੰਗਾ।
ਚੱਲ ਚੱਲ, ਕੀ ਹੋਇਆ ਹੁਣ ਦੱਸ ਤੈਨੂੰ? ਵੱਡਾ ਬਦਮਾਸ਼ ਬਣਿਆ ਫਿਰਦਾ ਤੂੰ।
ਕੰਬਣੀ ਛਿੜੀ ਸੀ, ਹੋਰ ਕੀ ਹੋ ਗਿਆ ਸੀਗਾ?
ਕੰਬਣੀ ਠੰਡ ਨਾ ਛਿੜੀ ਆ ਨਾ, ਤੇਰਾ ਇਲਾਜ ਕਰਨ ਤਾਂ ਆਇਆ।
ਮਾਰੀ ਕਾਹਤੋਂ ਜਾਨਾ ਫਿਰ?
ਦੁਬਾਰਾ ਕਰੀ, ਦੁਬਾਰਾ ਕਰੀ, ਦੁਬਾਰਾ ਕਰੀ ਯਾਰ।
ਮਾਰੀ ਕਾਹਤੋਂ ਜਾਨਾ ਵਾ? ਜਿਗਰਾ ਬਹੁਤ ਆ, ਠੀਕ ਆ ਨਾ?
ਕੰਬੀ ਜਾਨਾ ਤੂੰ, ਪਤਾ ਨਹੀਂ ਕਿਹੜਾ ਕੀ ਖਾਣਾ। ਵੀਰੇ ਇਹਨੂੰ ਹੁੱਡੀ ਦਿਖਾਓ ਨਵੀਂ ਕੋਈ, ਆਹ ਦਿਖਾਓ, ਸਿੰਘ ਵਾਲੀ ਦਿਖਾਓ। ਆਹ ਲੈ, ਆਹ ਤੇ ਨਵੀਂ ਹੁੱਡੀ ਆਈ ਆ ਸਾਡੀ ਜੇਬੀ ਪੰਜਾਬੀ ਦੀ। ਲੈਣੀ ਕਿ ਨਹੀਂ ਲੈਣੀ? ਲੈਣੀ ਕਿ ਨਹੀਂ ਲੈਣੀ?
ਦੇਖ ਲੈਨੇ ਆ,
ਹਾਂ ਦੇਖ ਪਹਿਲਾਂ। ਉਹ ਹੋਰ ਦਿਖਾਓ ਬਾਈ, ਹੋਰ ਦਿਖਾਓ। ਆਹ ਦੇ, ਆਹ ਜਿਹੜੀ ਮੈਂ ਪਾਈ, ਆਹ ਦੇ, ਆਹ ਦੇਖ, ਆਹ ਲੈ,
ਚੀਜ਼ ਦਿਖਾਣੀ ਆਉਂਦੀ ਆ ਕਿ ਨਹੀਂ ਆਉਂਦੀ?
ਆਹ ਦੇ, ਦਿਖਾਣੀ ਆਂਦੀ, ਦੇਖ ਲੈ। ਲੈ ਨਵੀਂ ਆਈ ਆ ਇਹ, ਠੰਡ ਸ਼ੁਰੂ ਨਹੀਂ ਹੋਈ, ਅਸੀਂ ਵਿੰਟਰ ਦਾ ਮਾਲ ਲਿਆਂਦਾ ਸਾਰਾ। ਹਾਂ ਹੋਰ ਹੋਰ ਦਿਖਾਓ, ਹੋਰ ਦਿਖਾਓ, ਹੋਰ ਦਿਖਾਓ।
ਆਹ ਨੀ ਯਾਰ, ਕੋਈ ਹੋਰ ਦਿਖਾਓ ਯਾਰ। ਮੈਂ
ਆਹ ਲੈ ਪੰਜਾਬ ਚੱਕ, ਸਾਰਾ ਪੰਜਾਬੀ ਚ।
ਪੰਜਾਬ ਪੰਜਾਬ ਕਿੱਥੇ ਲਿਖਿਆ ਹੈ? ਤੈਨੂੰ ਕਿੱਥੇ ਲਿਖਿਆ ਦਿਖਾ।
ਅੰਨੇ ਆ, ਇੱਧਰ ਨੂੰ ਦੇਖ।
ਹਾਂ ਕੋਈ ਹੋਰ ਦਿਖਾਓ ਯਾਰ।
ਹੋਰ ਦਿਖਾਓ, ਹੋਰ। ਆ ਚੱਕ ਮਾਲਵਾ ਬਲੋਕ। ਏ ਆ ਦੇ, ਆ ਦੇ ਗੱਲਬਾਤ ਪੂਰੀ। ਮੈਂ ਚਾ ਉੱਠ,
ਬਈ ਆ ਤਾਂ ਠੀਕ ਆ ਯਾਰ, ਮੈਨੂੰ ਇਹੋ ਜਿਹੀ ਪਸੰਦ ਆਉਂਦੀ ਯਾਰ। ਆਹ ਵੇਖ,
ਤੂੰ ਚੱਲ ਪਾ ਕੇ ਦੇਖ। ਚੱਲ, ਠੰਡ ਤੈਨੂੰ ਲੱਗੀ ਜਾਂਦੀ, ਮੇਰੇ ਨਾਲ ਤੂੰ ਪੰਗੇ ਲੈਣਾ। ਚੱਲ ਅੰਦਰ ਪਾ ਕੇ ਦੇਖ।
A few moments later.
ਹਾਂ ਹੁਣ ਦੱਸ, ਦੱਸ ਹੁਣ।
ਨਿੱਘੀ ਨਿੱਘੀ ਆ।
ਨਿੱਘੀ ਆ ਨਾ? ਹਾਂ ਹੁਣ ਤਾਂ ਨਹੀਂ ਕੰਬਦਾ?
ਹਾਂ ਹੁਣ ਨਹੀਂ ਕੰਬਦਾ ਹੈਗਾ ਮੈਂ।
ਹਾਂ ਵੱਡਾ ਤੂੰ ਬਦਮਾਸ਼ ਬਣਿਆ। ਹੁਣ ਦੱਸ, ਲੜ ਲੈ ਜਿਹੜਾ ਲੜਨਾ ਤੂੰ, ਲੜ ਲਾ।
ਲੜ ਲੈਨੇ ਆ। ਤੇ ਤੈਨੂੰ ਬੁਲਾਈ ਜਾਂਦਾ ਭਾਈ, ਸੁਣਦਾ ਨਹੀਂ ਉਹਦੀ ਗੱਲ?
ਹਾਂ ਵੀਰੇ, ਹਾਂ ਦੱਸ, ਤੂੰ ਦੱਸ ਦੇ ਪਹਿਲਾਂ।
ਬਾਅਦ ਚ ਲੜ ਲਓ, ਪਹਿਲਾਂ ਮੈਨੂੰ ਪੈਸੇ ਦੇ ਦਿਓ। ਕਿੰਨੇ ਦੇਣੇ ਦੱਸੋ?
ਪੈਸੇ ਦੋ ਹਜ਼ਾਰ ਕਿੰਨੇ ਦਾ ਵਾ? ਦੋ ਹਜ਼ਾਰ ਮੈਂ ਲੈ ਦੇਣਾ।
ਕਿ ਕਿੱਧਰ ਗਿਆ?
ਭਾਜੀ ਬਾਹਰ ਨੂੰ।
ਪੈਸੇ ਨਹੀਂ ਦੇ ਕੇ ਗਿਆ?
ਭਾਜੀ, ਤੁਹਾਡੇ ਕੋਲ ਲੈਣੇ ਬੰਦ ਹੁਣ ਭਾਜੀ।
ਮੇਰੇ ਕੋਲ ਕਿਹੜਾ ਬੰਦੇ ਆ, ਉਹ ਤਾਂ ਮੈਂ ਗਾਹਕ ਲੈ ਕੇ ਆਇਆ ਸੀ ਤੁਹਾਡਾ। ਮੇਰੀ ਤਾਂ ਕਮਿਸ਼ਨ ਦੇ ਦਿਓ।
ਨਹੀਂ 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 ਭਾਜੀ, ਮੈਂ ਆਪ ਨੌਕਰ ਆ ਭਾਜੀ, ਇੱਥੇ ਮੈਂ ਕੰਮ ਕਰਦਾ। ਮੈਨੂੰ ਪੈਸੇ ਦੇ ਦਿਓ, ਮੈਂ ਬਿੱਲ ਕੱਟਣਾ ਭਾਜੀ ਮੂਹਰੇ।
ਕੀ ਕੱਟਣਾ?
ਬਿੱਲ ਕੱਟਣਾ ਭਾਜੀ ਮੈਂ।
ਭਾਈ ਮੇਰਾ ਕੁਛ ਹੋਰ ਕੱਟਿਆ ਗਿਆ, ਤੁਸੀਂ ਬਿੱਲ ਕੱਟਣ ਨੂੰ ਫਿਰਦੇ ਹੋ।
ਭਾਜੀ, ਮੇਰਾ ਸਭ ਕੁਝ ਕੱਟਣਾ ਇੱਥੇ ਭਾਜੀ, ਮੇਰਾ ਕਿਤੇ ਬਾਈਕਾਟ ਨਾ ਹੋ ਜਾਵੇ ਇੱਥੇ। ਮੈਨੂੰ ਪੈਸੇ ਦੇ ਦਿਓ ਭਾਜੀ।
ਹੋਰ ਸੁਣਾਓ, ਕਿੱਦਾਂ, ਠੀਕ ਹੋ?
ਹਾਂਜੀ, ਠੀਕ ਆ ਭਾਜੀ, ਪੈਸੇ ਦੇ ਦਿਓ ਭਾਜੀ ਪਹਿਲਾਂ।
ਪੈਸੇ ਦੇ ਦਿੰਦੇ ਆ। ਮਤਲਬ ਘਰ ਦੇ ਠੀਕ ਆ ਸਾਰੇ?
ਸਭ ਠੀਕ ਆ।
ਉਹ ਵਾਲੇ ਦਿਖਾਓ ਭਾਜੀ।